ਇਸ ਟਾਈਮ ਬਠਿੰਡਾ ਲੋਕ ਸਭਾ ਦੇ ਪਿੰਡ ਜੱਸੀ ਪੋਵਾਲੀ ਚ ਮੌਜੂਦ ਹੈ, ਜਿੱਥੇ ਭਾਜਪਾ ਉਮੀਦਵਾਰ Parmpal Kaur ਸਿੱਧੂ ਵੱਲੋਂ ਮੀਟਿੰਗ ਕੀਤੀ ਗਈ ਹੈ। ਉਸ ਘਰ 'ਚ ਮੌਜੂਦ ਹੈ, ਸਾਡੇ ਨਾਲ ਪਿੰਡ ਦੀਆਂ ਬੀਬੀਆਂ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਸਾਡੇ ਕੰਮ ਹੋਣੇ ਚਾਹੀਦੇ ਆ ਜੀ। ਅਸੀਂ ਆਨੇ ਵਧੀਆ ਚਲੋ ਆਏ, ਆਪਦਾ ਟਾਈਮ ਕੱਢ ਕੇ ਆਏ, ਸਾਡੇ ਕੰਮ ਹੋਣ। ਸਾਡੇ ਬੱਚੇ ਪੜ੍ਹੇ ਲਿਖੇ ਫਿਰਦੇ ਆ, ਸਾਡੇ ਬੱਚੇ ਲੱਗਣੇ ਚਾਹੀਦੇ ਆ। ਨਸ਼ੇੜੀਆਂ ਦਾ ਕੋਈ ਮਾੜਾ ਮੋਟਾ ਹੱਲ ਹੋਣਾ ਚਾਹੀਦਾ। ਗੱਭਰੂ ਮੁੰਡੇ ਮਰੀ ਜਾਂਦੇ ਆ, ਇੱਥੇ ਸੜਕਾਂ ਤੇ ਤੁਰੇ ਫਿਰਦੇ ਆ। ਬਸ ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡਾ ਇੰਨਾ ਹੱਲ ਹੋ ਜੇ, ਕੁੜੀਆਂ ਲੱਗ ਜਾਣ, ਮੁੰਡੇ ਕੰਮ ਲੱਗ ਜਾਣ।
ਕੀ ਲੱਗਦਾ ਤੁਹਾਨੂੰ ਆਸ਼ਵਾਸਨ ਦੇ ਕੇ ਗਏ ਆ ਵੀ ਜੇ ਮੈਂ ਬਠਿੰਡਾ ਲੋਕ ਸਭਾ ਸੀਟ ਤੋਂ ਜਿੱਤਦੀ ਹਾਂ ਤਾਂ ਪਹਿਲ ਦੇ ਆਧਾਰ ਤੇ ਲੋਕਾਂ ਦੇ ਕੰਮ ਕਰਾਉਂਗੀ?
ਭਰਾਵਾ, ਅੱਗੇ ਤਾਂ ਸਾਨੂੰ ਕੋਈ ਉਮੀਦ ਨਹੀਂ ਸੀ, ਹੁਣ ਇਹਨਾਂ ਦਾ ਦੇਖੋ ਵੋਟਾਂ ਅਸੀਂ ਪਾ ਦਿਆਂਗੇ। ਜੇ ਕੰਮ ਕਰਨਾ ਤਾਂ ਵੀ ਇਹਨਾਂ ਦੀ ਇੱਛਾ, ਨਾ ਕਰਨਾ ਤਾਂ ਵੀ। ਸਾਨੂੰ ਇਹ ਚੀਜ਼ ਦਾ ਨਹੀਂ ਪਤਾ, ਅਸੀਂ ਗਰੀਬ ਬੰਦੇ ਆ, ਦਿਹਾੜੀ ਕਰਕੇ ਖਾਣ ਵਾਲੇ ਆ।
ਹਾਂਜੀ, ਜੇ ਗੱਲ ਕਰੀਏ ਜੀ, ਦੇਖੋ Parmpal Kaur ਮੈਡਮ ਇੱਥੇ ਮੀਟਿੰਗ ਕਰਕੇ ਗਏ ਆ, ਕੀ ਕਹਿਣਾ ਚਾਹੋਗੇ?
ਜੀ, ਬਹੁਤ ਵਧੀਆ, ਧੰਨਵਾਦ ਉਹਨਾਂ ਦਾ। ਵਧੀਆ ਸਾਡੇ ਕੰਮ ਕਰਨ, ਅਸੀਂ ਉਹਨਾਂ ਦਾ ਕਰਾਂਗੇ। ਬਾਕੀ ਜਿਹੜੇ ਸਾਡੇ ਕੰਮ ਕਰਨ ਵਾਲੇ ਪਏ, ਉਹਨਾਂ ਦਾ ਸੁਧਾਰ ਕਰਨ ਤੇ ਅਸੀਂ ਵੀ ਉਹਨਾਂ ਦੇ ਨਾਲ ਖੜੇ ਹਾਂ।
ਕੀ ਲੱਗਦਾ ਤੁਹਾਨੂੰ ਉਹ ਜਿਵੇਂ ਆਸ਼ਵਾਸਨ ਦੇ ਕੇ ਗਏ ਆ, ਤੁਹਾਨੂੰ ਉਸ ਤੇ ਖਰਾ ਉਤਰਨਗੇ?
ਵੇਖੋ ਜੀ, ਦਲਾਸੇ ਤਾਂ ਬਹੁਤ ਦੇ ਕੇ ਜਾਂਦੇ ਆ, ਪਰ ਅੱਜ ਤੱਕ ਕੋਈ ਉਤਰਿਆ ਤਾਂ ਹੈ ਨਹੀਂ।
ਕੀ ਇਹ ਲੱਗਦਾ ਵੀ ਇਹ ਉਤਰਨਗੇ?
ਇਹ ਉਤਰਨਗੇ ਤਾਂ ਵਧੀਆ ਜੀ, ਇਹਨਾਂ ਦਾ ਅੱਗੇ ਵਾਸਤੇ ਵੀ ਧੰਨਵਾਦ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਰਬਜੀਤ ਜੀ।
ਸਰਬਜੀਤ ਜੀ, ਗੱਲ ਕਰੀਏ ਅੱਜ ਮੀਟਿੰਗ ਕਰਕੇ ਗਏ ਆ Parmpal Kaur ਮੈਡਮ, ਜੋ ਲੋਕ ਸਭਾ ਹਲਕਾ ਬਠਿੰਡਾ ਤੋਂ ਭਾਜਪਾ ਦੇ ਉਮੀਦਵਾਰ ਹੈ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਜੀ ਧੰਨਵਾਦ ਉਹਨਾਂ ਦਾ, ਆਏ ਮਿਲੇ ਹਨਾ ਲੇਡੀਜ਼ ਨੂੰ, ਲੇਡੀਜ਼ ਦਾ ਦਰਦ ਸੁਣਿਆ, ਚੰਗੀ ਗੱਲ ਆ। ਪਰ ਵੋਟਾਂ ਅਸੀਂ ਰੱਖ ਤਾਂ ਸਕਦੇ ਨਹੀਂ, ਪਾਉਣਗੇ ਕਿਸੇ ਨੂੰ ਮਰਜ਼ੀ ਪਾਈਏ, ਉਹਨਾਂ ਨੂੰ ਪਾ ਦਾਂਗੇ, ਸਹਿਮਤ ਆ ਉਹਨਾਂ ਦੇ ਨਾਲ। ਪਰ ਇੱਕ ਗੱਲ ਮੰਨਦੇ ਆ ਵੀ ਜਿੱਥੋਂ ਤੱਕ ਉਹ ਕਹਿੰਦੇ ਰਾਸ਼ਨ ਦੇ ਰਹੇ ਆ, ਲਾਈਟ ਦਾ ਬਿੱਲ ਦਾ ਮਾਫ ਕਰਦੇ ਆ, ਸਾਨੂੰ ਕਾਸੇ ਦੀ ਜ਼ਰੂਰਤ ਨਹੀਂ। ਸਾਥੋਂ ਲੈਣ ਬਿੱਲ ਦਾ ਵੀ, ਸਾਨੂੰ ਰਾਸ਼ਨ ਵੀ ਨਾ ਦੇਣ। ਸਾਡੀਆਂ ਜਿਹੜੀਆਂ ਸਹੂਲਤਾਂ ਜਿਹੜੇ ਮਹਿਕਮੇ ਹੀ ਖਤਮ ਕਰ ਰੱਖੇ ਆ ਇਹਨਾਂ ਨੇ, ਪੋਸਟਾਂ, ਸਾਡੇ ਬੱਚੇ ਗਰੀਬੀ ਦੇ ਵਿੱਚ ਪੜ੍ਹਾਏ ਨੇ, ਡਿਗਰੀਆਂ ਕਰੀਆਂ ਹੋਈਆਂ, ਉਹ ਫਿਰਦੇ ਨੇ। ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਸਰਕਾਰ, ਕਿਉਂ ਸਾਨੂੰ ਫ੍ਰੀ ਦਾ ਦਿੰਦੇ? ਅਸੀਂ ਫ੍ਰੀ ਦਾ ਖਾਣਾ ਨਹੀਂ ਚਾਹੁੰਦੇ, ਪਰ ਫ੍ਰੀ ਦਾ ਦਿੰਦੇ ਹੈਗੇ, ਉਹ ਸਾਡਾ ਮੂੰਹ ਜੂਠਾ ਕਰਵਾਉਂਦੇ ਆ। ਦਿੰਦੇ ਵੀ ਨਹੀਂ ਸਾਨੂੰ, ਸਾਡੇ ਤੱਕ ਪਹੁੰਚਦਾ ਨਹੀਂ। ਜਿਹੜੇ ਮੇਰੇ ਵਰਗੇ ਵੀਰ ਹੁੰਦੇ ਨੇ ਮੂਹਰੇ ਲੀਡਰਾਂ ਵਾਲੇ, ਉਹ ਤਾਂ ਤਲੀ ਮਲ ਕੇ ਆਪ ਪਾਸੇ ਹੋ ਜਾਂਦੇ, ਆਪਦਾ ਗੁਜ਼ਾਰਾ ਹੋ ਜਾਂਦਾ।
ਨਹੀਂ, ਮੈਡਮ ਆਇਆ, ਤੁਹਾਨੂੰ ਆਸ਼ਵਾਸਨ ਦੇ ਕੇ ਗਏ ਆ, ਜੇ ਮੈਂ ਬਠਿੰਡਾ ਲੋਕ ਸਭਾ ਸੀਟ ਤੋਂ ਜਿੱਤ ਪ੍ਰਾਪਤ ਕਰਦੀ ਹਾਂ ਤਾਂ ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਕਰਾਉਂਗੀ, ਕੀ ਕਹਿਣਾ ਚਾਹੋਗੇ?
ਉਹ ਤਾਂ ਜੀ ਉਹ ਤਾਂ ਉਹਨਾਂ ਦੀ ਖੁਸ਼ੀ ਆ, ਪਰ ਸਾਨੂੰ ਤਾਂ ਹਲੇ ਕਿਸੇ ਤੇ ਹੀ ਯਕੀਨ ਨਹੀਂਗਾ। ਹਾਂ ਵੀ ਜਿਵੇਂ ਉਹ ਕਹਿੰਦੇ ਨੇਗੇ ਠੀਕ ਆ, ਅੱਗੇ ਵੀ ਅਸੀਂ ਯਕੀਨ ਰੱਖ ਕੇ ਵੋਟਾਂ ਪਾਉਣੇ ਆ ਤੇ ਹੁਣ ਵੀ ਅਸੀਂ ਯਕੀਨ ਰੱਖ ਕੇ ਵੋਟਾਂ ਪਾ ਦਾਂਗੇ, ਤੇ ਉਹ ਉਹਨਾਂ ਦੀ ਮਰਜ਼ੀ ਹੈਗੀ, ਉਹ ਵੀ ਸਕਦਾ ਨਹੀਂ ਵੀ ਹੋ ਸਕਦਾ। ਇਹ ਨਹੀਂ ਕਹਿੰਦਾ
ਵੀ ਇਹ ਆਉਣ ਵਾਲਾ ਟਾਈਮ ਦੱਸੂਗਾ ਵੀ ਉਹ ਕੰਮ ਕਰਾਉਂਦੇ ਆ ਕਿ ਨਹੀਂ।
ਵਿਸ਼ਵਾਸ ਤਾਂ ਜੀ ਹੁਣ ਦੇਖਦੇ ਆ, ਬਾਣੀ ਪੜ੍ਹਦੇ ਆ, ਸੁਣਦੇ ਆ, 100 ਸਾਖੀ ਦੇ ਵਿੱਚ ਆ, ਤੁਸੀਂ ਖੁਦ ਪੜ੍ਹ ਕੇ ਦੇਖ ਲਓ ਵੀ ਇਹੀ ਲੱਗਦਾ ਵੀ ਮੋਦੀ ਜਿੱਤੂਗਾ।
ਕੀ ਲੱਗਦਾ ਤੁਹਾਨੂੰ ਬਠਿੰਡੇ ਤੋਂ ਤੁਹਾਨੂੰ Parmpal Kaur ਨੂੰ ਇੱਕ ਵਾਰ ਮੌਕਾ ਦੇਣਾ ਚਾਹੀਦਾ?
ਹਾਂਜੀ, ਲੱਗਦਾ ਤਾਂ ਹੈ, ਜਿਵੇਂ ਉਹਨਾਂ ਦੀਆਂ ਗੱਲਾਂ ਆਈਆਂ ਹੁਣ ਲੱਗਦਾ ਤਾਂ ਹੈ। ਫਿਰ ਹੁਣ ਬਾਕੀ ਸਿਰੇ ਜੋ ਵੀ ਕਰਨਾ ਵਾਹਿਗੁਰੂ ਨੇ ਕਰਨਾਗਾ।
ਕੁਝ ਯੰਗ ਕੁੜੀਆਂ ਵੀ ਇਸ ਮੀਟਿੰਗ 'ਚ ਪਹੁੰਚੀਆਂ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ।
ਕੀ ਨਾਮ?
ਪ੍ਰਿਯੰਕਾ।
ਪ੍ਰਿਯੰਕਾ ਜੀ, ਜੇ ਗੱਲ ਕਰੀਏ ਅੱਜ Parmpal Kaur ਮੈਡਮ ਇੱਥੇ ਮੀਟਿੰਗ ਕਰਕੇ ਗਏ ਆ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਕੀ ਹੈ ਜੀ, ਸਾਰੇ ਆਉਂਦੇ ਨੇ, ਸਾਰੇ ਮੀਟਿੰਗ ਵੀ ਕਰਕੇ ਜਾਂਦੇ ਨੇ, ਬਾਅਦ ਚ ਜਦੋਂ ਮੁੱਕਰ ਜਾਂਦੇ ਆ ਨਾ ਉਦੋਂ ਦੁੱਖ ਹੁੰਦਾ। ਵੋਟ ਸਾਰਿਆਂ ਨੂੰ ਪਾਈ ਆ, ਇਹ ਕਹਿ ਸਕਦੇ ਆ ਵੀ ਵੋਟ ਸਾਰੇ ਪਾਉਂਦੇ ਆ, ਸਾਡੀ ਤਾਂ ਪਹਿਲੀ ਵਾਰ ਪੈਣੀ ਆ, ਅਸੀਂ ਇਹਨਾਂ ਨੂੰ ਪਾ ਦਾਂਗੇ, ਪਰ ਜਿੰਨੇ ਵੀ ਵਾਅਦੇ ਕਰਕੇ ਗਏ ਕਿਸੇ ਨੇ ਪੂਰਾ ਨਹੀਂ ਕੀਤਾ।
ਕੀ ਲੱਗਦਾ ਤੁਹਾਨੂੰ Parmpal Kaur ਤੁਹਾਨੂੰ ਆਸ਼ਵਾਸਨ ਦੇ ਕੇ ਗਏ ਆ, ਉਸ ਤੇ ਖਰਾ ਉਤਰਨਗੇ?
ਦੇਖਣ ਤੇ ਤਾਂ ਲੱਗਦਾ ਵੀ ਕਰਨਗੇ, ਪਰ ਉਹ ਬਾਅਦ ਚ ਪਤਾ ਲੱਗਦਾ, ਉਹ ਬਾਅਦ ਚ ਲੱਗਦਾ ਵੀ ਕਿਉਂਕਿ ਉਹ ਵੀ ਕਹਿ ਕੇ ਗਏ ਸੀਗੇ ਪਹਿਲਾਂ ਵਾਲੇ, ਕਹਿੰਦੇ ਸੀ ਵੀ ਅਸੀਂ ਆਹ ਕਰਾਂਗੇ ਉਹ ਕਰਾਂਗੇ, ਜਦੋਂ ਵੋਟਾਂ ਪੈ ਗਿਆ ਉਦੋਂ ਘਰੋਂ ਘਰੀ ਵੜ ਗਏ।
ਵਿਸ਼ਵਾਸ ਤਾਂ ਸਾਰੇ ਦਵਾ ਕੇ ਜਾਂਦੇ।
ਕਹਿ ਨਹੀਂ ਨਾ ਸਕਦੇ।
ਜਿਵੇਂ ਹੁਣ ਆਪਾਂ ਗੱਲ ਕਰੀਏ, ਦੇਖੋ ਅੱਜ ਮੀਟਿੰਗ ਕੀਤੀ ਹੈਗੀ ਆ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈਗੀ ਹੈ ਤੇ ਆਸ਼ਵਾਸਨ ਦਵਾਏ ਆ ਤੁਹਾਨੂੰ, ਕੀ ਤੁਹਾਨੂੰ ਲੱਗਦਾ ਵੀ ਉਹ ਆਸ਼ਵਾਸਨ ਤੇ ਖਰਾ ਉਤਰਨਗੇ?
ਹਾਂਜੀ, ਮੈਨੂੰ ਤਾਂ ਲੱਗਦਾ because ਜਿਹੜੇ ਹਿਸਾਬ ਨਾਲ ਕਹਿ ਕੇ ਗਏ ਆ ਉਸ ਹਿਸਾਬ ਨਾਲ ਤਾਂ ਲੱਗਦਾ ਵੀ ਕੁਛ ਨਾ ਕੁਛ ਤਾਂ ਕਰਨਗੇ।
ਬਿਲਕੁਲ ਜੀ ਬਿਲਕੁਲ। ਹੋਰ ਵੀ ਇੱਥੇ ਬੱਚੀਆਂ ਮੌਜੂਦ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ?
ਕੋਮਲ ਕੌਰ।
ਕੋਮਲ ਜੀ, ਜੇ ਗੱਲ ਕਰੀਏ ਅੱਜ ਮੈਡਮ Parmpal Kaur ਮੀਟਿੰਗ ਕਰਕੇ ਗਏ ਆ, ਕੀ ਕਹਿਣਾ ਚਾਹੋਗੇ?
ਜਿਹੜਾ ਕੈਂਡੀਡੇਟ ਸਹੀ ਲੱਗਿਆ ਵੋਟ ਪਾਵਾਂਗੇ।
ਜਿਵੇਂ ਮੈਡਮ ਨੇ ਕਿਹਾ ਕਿ ਭਾਜਪਾ ਪੰਜਾਬ 'ਚ ਇਕੱਲਿਆਂ ਚੋਣ ਲੜਨ ਜਾ ਰਹੀ ਹੈਗੀ ਹੈ ਪਹਿਲੀ ਵਾਰ, ਵੀ ਇੱਕ ਵਾਰ ਸਾਨੂੰ ਜਿਤਾ ਕੇ ਦੇਖੋ, ਜੇ ਅਸੀਂ ਕੰਮ ਨਹੀਂ ਕਰਾਏ ਤੁਸੀਂ ਫੇਰ ਕਹਿਣਾ। ਕੀ ਤੁਸੀਂ ਇਸ 'ਚ ਸਹਿਮਤ ਹੋ?
ਇੰਨੇ ਮੌਕੇ ਬਾਕੀ ਪਾਰਟੀਆਂ ਨੂੰ ਵੀ ਦਿੱਤੇ ਆ, ਇੱਕ ਮੌਕਾ ਇਹਨਾਂ ਨੂੰ ਦੇ ਕੇ ਦੇਖਦੇ ਆ ਹਨਾ, ਜਿੱਥੇ ਇੰਨੇ ਸਾਲ ਸਾਡੇ ਖਰਾਬ ਹੋਈ ਜਾਂਦੇ ਆ, ਉੱਥੇ ਇੱਕ ਸਾਲ ਹੋਰ ਖਰਾਬ ਦੇਖ ਲਾਂਗੇ।
ਇਹ ਸੀ ਪਿੰਡ ਦੀਆਂ ਬੀਬੀਆਂ ਜਿਨ੍ਹਾਂ ਦਾ ਕਹਿਣਾ ਕਿ ਭਾਜਪਾ ਉਮੀਦਵਾਰ Parmpal Kaur Sidhu ਨੂੰ ਇੱਕ ਵਾਰ ਅਸੀਂ ਜ਼ਰੂਰ ਮੌਕਾ ਦੇਵਾਂਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera TV, Bathinda.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।